ਹੱਥ ਫੜ ਸੋਟੀ, ਮੰਗ ਲਿਆਵਾਂ ਰੋਟੀ ਤੇ ਬਗਲੀ ਬਗਲ ਮੈਂ ਲਈ ਸੀ ਮਾਰ ਲੋਕੋ। ਬੀਬੀ ਖੈਰ ਪਾਵੋ ਭੈਣੋ ਭਲਾ ਹੋਵੇ, ਤੇ ਕਹਿੰਦੀ ਫਿਰੇ ਦੀਵਾਰ ਦੀਵਾਰ ਲੋਕੋ। ਪਿੱਛੋਂ ਪਿੰਗਲਾ ਵੇਖਦਾ ਕਈ ਚਰਚਾ, ਤੇ ਕਾਲੇ ਕਾਵਾਂ ਦੀ ਆਈ ਸੀ ਡਾਰ ਲੋਕੋ। ਨਾ ਤੇ ਕਾਂ ਇੱਕ ਛਪੜੀ ਦੇ ਵਿੱਚ ਵੜ ਕੇ ਤੇ ਮਾਰਨ ਝੁੰਬੀਆਂ ਖੰਭ ਖਿਲਾਰ ਲੋਕੋ। ਹੰਸ ਹੋ ਕੇ
ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਆਹ ਜਿਹੜੇ Baba ਜੀ ਤੁਸੀਂ ਸਾਡੇ ਨਾਲ ਗੱਡੀ 'ਚ ਵੇਖ ਰਹੇ ਹੋ, ਇਹ ਕਿਸੇ ਵਾਸਤੇ ਆਮ ਹੋ ਸਕਦੇ, ਲੇਕਿਨ ਸਾਡੇ ਵਾਸਤੇ ਬੜੇ ਖਾਸ ਆ। ਥੋੜਾ ਟਾਈਮ ਪਹਿਲਾਂ ਹੀ ਅਸੀਂ Baba ਜੀ ਨੂੰ ਮਿਲੇ ਸੀ। ਬਾਬੇ ਕੋਲ ਬਾ ਕਮਾਲ ਹੁਨਰ ਹੈ ਗਾਇਕੀ ਦਾ ਵੀ ਤੇ ਆਪਣੇ ਸਿੱਖ ਇਤਿਹਾਸ ਦੀ ਵੀ ਬੜੀ ਨੌਲੇਜ ਹੈ। Baba ਜੀ ਗਾਉਂਦੇ ਬਹੁਤ ਵਧੀਆ ਨੇ। ਮੈਂ Baba ਜੀ ਨੂੰ ਰਿਕੁਐਸਟ ਕਰਾਂਗਾ, Baba ਜੀ, ਜਿਹੜੀ ਤੁਸੀਂ ਥੋੜ੍ਹੀ ਦੇਰ ਪਹਿਲਾਂ ਮੈਨੂੰ ਇੱਕ ਵਾਰ ਜੀ ਸੁਣਾਈ ਸੀ, ਤਾਂ ਤੁਸੀਂ ਉਹ ਜ਼ਰੂਰ ਸੁਣਾਓ।
ਅੱਛਾ, ਹੁਣ ਪਹਿਲੋਂ ਰੱਬ ਦੇ ਘਰ ਦੇ ਸੁਣਾਉਣੀ ਸ਼ੁਰੂ।
ਹਾਂ, ਰੱਬ ਦੇ ਕਰਦੇ ਸੁਣਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਇੱਕ ਰਾਜਾ ਕੁੰਜ ਹੋਇਆ ਜੀ, ਉਹਦੀਆਂ ਕਿ ਸੱਤ ਲੜਕੀਆਂ ਸੀ। ਉਹਨਾਂ ਨੂੰ ਪੁੱਛਣ ਲੱਗਾ, ਪੁੱਤਰ ਕਿਹਦੇ ਕਰਮ ਖਾਂਦੇ ਜੀ? ਉਹਨਾਂ ਚੋਂ ਛੇ ਕਹਿੰਦੀਆਂ ਜੀ, ਪਿਤਾ ਜੀ ਅਸੀਂ ਤੁਹਾਡੇ ਹੀ ਕਰਮ ਖਾਂਦੇ ਹਾਂ। ਫੇਰ ਚਲ ਗਿਆ ਘਰ ਦੀ ਕੋ, ਉਹਨਾਂ ਭਗਵਾਨ ਨੇ ਤੂੰ ਕਿਹਦੇ ਕਰਮ ਖਾਂਦੀ ਆ? ਉਹ ਕਹਿੰਦੀ, ਮਹਾਰਾਜ ਜੀ ਰਾਜੇ ਤੋਂ ਵੱਧ ਤੇ ਕੋਈ ਹੈ ਹੀ ਨਹੀਂ, ਮੈਂ ਤੇ ਤੁਹਾਡੇ ਹੀ ਕਰਮ ਖਾਂਦੀ ਆ। ਰਾਜਾ ਫੇਰ ਆ ਗਿਆ, ਸੱਤਵੀਂ ਜਿਹੜੀ ਬੋਲੀ ਨਹੀਂ ਸੀ, ਆਂਦਾ ਪੁੱਤਰ ਸਾਰਾ ਟੱਬਰ ਕਈ ਮੈਨੂੰ ਕਹਿ ਗਿਆ ਈ ਤੇ ਤੂੰ ਦੱਸ। ਉਹ ਕਹਿੰਦੀ, ਪਿਤਾ ਜੀ ਮੇਰੀ ਗੱਲ ਸੁਣ ਲਓ, ਤੈਨੂੰ ਵੀ ਮਹਾਰਾਜ ਨੇ ਪੈਦਾ ਕੀਤਾ ਤੇ ਮੈਨੂੰ ਵੀ ਮਹਾਰਾਜ ਨੇ ਪੈਦਾ ਕੀਤਾ, ਮੈਂ ਮਹਾਰਾਜ ਦਾ ਹੀ ਦਿੱਤਾ ਖਾਂਦੀ ਆ। ਉਹ ਰਾਜੇ ਨੂੰ ਗੁੱਸਾ ਆ ਗਿਆ, ਉਹਨੇ ਆਪਣੇ ਨੌਕਰ ਬੁਲਾਏ, ਕਹਿੰਦਾ ਜਿਹੜਾ ਕੋਈ ਕੋਹੜਾ ਪਿੰਗਲਾ ਹੋਵੇ ਉਹਦੇ ਨਾਲ ਮੈਂ ਆਪਣੇ ਬੱਚੇ ਦਾ ਵਿਆਹ ਕਰਨਾ, ਉਹਨੂੰ ਬੁਲਾਓ ਨਾ। ਉਹਨੂੰ ਹੀ ਬੁਲਾ ਲਿਆ। ਮੁੰਡਾ ਜਵਾਨ ਤੇ ਕੋਹੜਾ ਇੰਨਾ, ਦੋ ਦੋ ਕਰਮਾਂ ਤੋਂ ਗੰਦੀ ਮੁਸ਼ਕ ਆਵੇ, ਉਹਦੇ ਨਾਲ ਉਹਦਾ ਵਿਆਹ ਕਰਤਾ। ਤੇ ਉਹ ਤੁਰ ਪੈਂਦੀ ਆ ਜਿੱਥੇ ਅੰਮ੍ਰਿਤਸਰ ਦੁੱਖ ਭੰਜਣੀ ਬੇਰੀ ਆ, ਉਹਨੂੰ ਪਤਾ ਕੀ ਕਰਦੀ ਜਾਂਦੀ ਆ, ਸਤਨਾਮ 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 ਜੀ, ਵਾਹਿਗੁਰੂ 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 ਜੀ। ਇਸ ਤਰ੍ਹਾਂ ਕਰਦੀ ਕਰਦੀ ਜਿੱਥੇ ਦੁੱਖ ਭੰਜਣੀ ਬੇਰੀ ਆ, ਉੱਥੇ ਜਾ ਕੇ ਪਿੰਗਲੇ ਦਾ ਡੋਲਾ ਰੱਖ ਕੇ ਤੇ ਕੀ ਅਰਦਾਸ ਕਰਦੀ ਆ ਜੀ, ਧਿਆਨ ਨਾਲ ਸੁਣਿਓ ਜੀ। ਦੁੱਖ ਭੰਜਣੀ ਬੇਰੀ ਦੇ ਹੇਠ ਬਹਿ ਕੇ ਤੇ ਬੀਬੀ ਦਿਲ ਵਿੱਚ ਕਰੇ ਵਿਚਾਰ ਲੋਕੋ, ਬੈਠੀ ਫੋਲਦੀ ਸੀ ਕਿਸਮਤ ਪੱਤਰੇ ਨੂੰ, ਨਾਲੇ ਕਹੇ ਕਰਤਾਰ ਕਰਤਾਰ ਲੋਕੋ। ਹੱਥ ਫੜ ਸੋਟੀ, ਹੱਥ ਫੜ ਸੋਟੀ, ਮੰਗ لیاواں ਰੋਟੀ ਤੇ ਬਗਲੀ ਬਗਲ ਮੈਂ ਲਈ ਸੀ ਮਾਰ ਲੋਕੋ। ਬੀਬੀ ਖੈਰ ਪਾਵੋ ਭੈਣੋ ਭਲਾ ਹੋਵੇ, ਤੇ ਕਹਿੰਦੀ ਫਿਰੇ ਦੀਵਾਰ ਦੀਵਾਰ ਲੋਕੋ। ਪਿੱਛੋਂ ਪਿੰਗਲਾ ਵੇਖਦਾ ਕਈ ਚਰਚਾ, ਤੇ ਕਾਲੇ ਕਾਵਾਂ ਦੀ ਆਈ ਸੀ ਡਾਰ ਲੋਕੋ। ਨਾਤੇ ਕਾਂ ਇੱਕ ਛਪੜੀ ਦੇ ਵਿੱਚ ਵੜ ਕੇ ਤੇ ਮਾਰਨ ਝੁੰਬੀਆਂ ਖੰਭ ਖਿਲਾਰ ਲੋਕੋ। ਹੰਸ ਹੋ ਕੇ ਉੱਡ ਗਏ ਕਾਂ ਸਾਰੇ ਬੇਟੇ, ਕਾਲੇ ਕਾਵਾਂ ਤੋਂ ਹੰਸ ਬਣ ਗਏ। ਹੰਸ ਹੋ ਕੇ ਉੱਡ ਗਏ ਕਾਂ ਸਾਰੇ, ਤੇ ਪਿੰਗਲਾ ਦਿਲ ਵਿੱਚ ਕਰੇ ਵਿਚਾਰ ਲੋਕੋ। ਰੜ ਖੜ ਕੇ ਖਾਰਿਓਂ ਬਾਹਰ ਆਇਆ ਹੋ, ਤੇ ਡਿੱਗਾ ਛਪੜੀ ਦੇ ਵਿਚਕਾਰ ਲੋਕੋ। ਬੇਟੇ, ਜਦੋਂ ਪਿੰਗਲੇ ਨੇ ਛਾਲ ਮਾਰੀ ਤੇ ਮਹਾਰਾਜ ਨੇ ਇੱਥੋਂ ਗੁੱਟ ਫੜ ਲਿਆ। ਉਹ ਤੁਹਾਨੂੰ ਮੈਂ ਬਾਅਦ ਚ ਦੱਸੂਗਾ ਵੀ ਕਿਹੜੀ ਗੱਲੋਂ ਫੜਿਆ। ਉਧਰੋਂ ਬੀਬੀ ਰਤਨੀ ਆ ਗਈ, ਜਿਹਦਾ ਮੈਂ ਸ਼ੇਰ ਸੁਣਾਉਣ ਡਿਆ। ਉਹ ਆਂਹਦੀ, "ਕੌਣ ਆ ਤੂੰ? ਮੇਰੇ ਪਤੀ ਚੋਂ ਗੋਡੇ ਗੋਡੇ ਮੁਸ਼ਕ ਆਉਣ ਡਿਆ ਸੀ ਤੇ ਤੇਰੇ ਚੋਂ ਲਪਟਾਂ ਆਉਣ ਡਈਆਂ। ਲੈ ਬਾਬੇ ਵੱਡੇ ਨੂੰ ਮੈਂ ਆਖ ਕੇ ਹੁਣ ਤੈਨੂੰ ਮੈਂ ਉਮਰ ਕੈਦ ਕਰਾਉਂਗੀ।" ਉਹ ਕਹਿੰਦਾ, "ਰਤਨੀ, ਜੇ ਆਹ ਗੋਟਾ ਠੀਕ ਹੋ ਜੇ ਤੇ ਫੇਰ ਤੂੰ ਮੇਰੀ ਪਤਨੀ ਆ?" ਆਂਹਦੀ, "ਹਾਂ, ਫੇਰ ਤੇ ਤੇਰੀ ਪਤਨੀ ਆ।" ਉਹਨੇ ਜਦੋਂ ਗੁੱਟ ਛਪੜੀ ਸੁੱਟਿਆ, ਉਹ ਵੀ ਠੀਕ ਹੋ ਗਿਆ। ਬੋਲੋ ਗੱਜ ਕੇ ਸਤਨਾਮ ਸ੍ਰੀ ਉਹ ਜਦੋਂ ਗੁੱਟ ਠੀਕ ਹੋ ਗਿਆ ਨਾ, ਉਹ ਜਿਹੜੀ ਬੀਬੀ ਰਤਨੀ ਸੀ, ਉਹਦੇ ਤੇ ਚਾਰ ਚਾਰ ਮੰਜ਼ਲੀਆਂ ਕੋਠੀਆਂ ਪੈ ਗਈਆਂ ਤੇ ਜਿਹੜਾ ਰਾਜਾ ਸੀ, ਉਹ ਭਿਖਾਰੀ ਬਣ ਗਿਆ ਜੀ।
ਵਾਹਿਗੁਰੂ।
ਇਸ ਗੱਲ ਦਾ ਮੈਂ ਝੂਠ ਨਹੀਂ ਮਾਰਦਾ, ਸੱਚ ਆ, ਸਾਰੀ ਦੁਨੀਆ ਨੂੰ ਪਤਾ। ਤੇ ਉਹਨੂੰ ਬਾਅਦ ਮੇਰਾ ਸ਼ਬਦ ਆਉਂਦਾ, ਜਿਹੜਾ ਤੁਹਾਡੇ ਵਰਗਿਆਂ ਦੀ ਜੇਬਾਂ ਚੋਂ ਪੈਸੇ ਖਿੱਚਦਾ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀਆਂ ਤਵੀਆਂ ਤੇ ਬਹਾਇਆ ਸੀ ਨਾ, ਉਸ ਵੇਲੇ ਦੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗ ਦੇ ਅੰਗਾਰ ਚੜ੍ਹ ਗਏ ਅਸਮਾਨਾਂ ਨੂੰ, ਸਿਖਰ ਦੁਪਹਿਰੇ ਤਾਲੇ ਵੱਜ ਗਏ ਦੁਕਾਨਾਂ ਨੂੰ। ਉਹ ਧੂੰਆਂ ਗਲੀਆਂ ਬਜ਼ਾਰਾਂ ਵਿੱਚ ਛਾਇਆ, ਓ, ਉਹ ਧੂੰਆਂ ਗਲੀਆਂ ਬਜ਼ਾਰਾਂ ਵਿੱਚ ਛਾਇਆ ਤੇ ਸਾਰਾ ਹੀ ਲਾਹੌਰ ਕੰਬਿਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ ਬਈ ਸਾਰਾ ਹੀ ਲਾਹੌਰ ਕੰਬਿਆ। ਜ਼ੁਲਮਾਂ ਦਾ ਹੋਕਾ ਦਿੱਤਾ ਤੱਤੀਆਂ ਹਵਾਵਾਂ ਨੇ, ਗੋਦੀਆਂ 'ਚ ਡਰ ਕੇ ਲੁਕਾ ਲਏ ਪੁੱਤ ਮਾਵਾਂ ਨੇ, ਲੁਕਾ ਲਏ ਪੁੱਤ ਮਾਵਾਂ ਨੇ। ਕੋਈ ਮੰਦਰੀ ਮਸੀਤੀ ਵੀ ਨਾ ਆਇਆ। ਓਏ ਹੋਏ ਹੋਏ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ ਬਈ ਸਾਰਾ ਹੀ ਲਾਹੌਰ ਕੰਬਿਆ। ਸੂਰਜ ਨੂੰ ਸੇਕ ਲੱਗਾ, ਪਾਣੀ ਤਾਈਂ ਪਿਆਸ ਜੀ। ਧਰਮ ਜੇ ਉਹਦਾ ਰਾਜੇ ਕਿਸੇ ਨੂੰ ਨਾ ਆਖ ਜੀ। ਉਹ ਚੰਨ ਤਾਰਿਆਂ ਦੇ ਅੱਗੇ ਕੁੰਭਲਾਇਆ।
ਆਏ ਹਾਏ। ਸਾਰਾ ਹੀ ਲਾਹੌਰ ਕੰਬਿਆ ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ ਬਈ, ਸਾਰਾ ਹੀ ਲਾਹੌਰ ਕੰਬਿਆ। ਤੱਤੀ ਤਵੀ ਉੱਤੇ ਬੈਠੇ ਗੁਰੂ ਜੀ ਨੇ ਬੋਲਦੇ, ਰੱਬ ਦੇ ਪਿਆਰੇ ਕਦੇ ਧਰਮੋਂ ਨਹੀਂ ਡੋਲਦੇ। ਉਹ ਧੰਨ ਧੰਨ ਹੈ ਭਾਨੀ ਜੀ ਦਾ ਜਾਇਆ। ਓਏ ਹੋਏ, ਸਾਰਾ ਹੀ ਲਾਹੌਰ ਕੰਬਿਆ ਜਦੋਂ ਗੁਰੂ ਜੀ ਨੂੰ, ਉਹ ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ ਬਈ, ਸਾਰਾ ਹੀ ਲਾਹੌਰ ਕੰਬਿਆ। ਮੀਆਂ ਮੀਰ ਰੋ ਰੋ ਕੇ ਅਰਜ਼ ਗੁਜ਼ਾਰਦਾ, ਐਸਾ ਦਿਨ ਦੇਖਣੇ ਤੋਂ ਪਹਿਲੋਂ ਰੱਬ ਮਾਰਦਾ। ਉਹ ਕਿਵੇਂ ਚੱਲਾਂ ਇੰਨਾ ਕਹਿਰ ਕਮਾਇਆ। ਓਏ ਹੋਏ, ਸਾਰਾ ਹੀ ਲਾਹੌਰ ਕੰਬਿਆ। ਉਹ ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ ਬਈ, ਸਾਰਾ ਹੀ ਲਾਹੌਰ ਕੰਬਿਆ। ਹੋ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
waheguru ji ਕੀ ਫਤਿਹ।
ਲੈ ਬਈ, ਭੁੱਲ ਚੁੱਕ ਮਾਫ ਕਰਨਾ ਜੀ।
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਹੋਰ ਜੇ ਮਤਲਬ ਕੋਈ ਸੁਣਨ ਵਾਲੀ ਹੈਗੀ ਤੇ।